ਕਿ ਸਰ ਕੀ ਕਰ ਲਈ ਕਿ ਦਿੱਲੀ ਦਾ ਡਿਵੈਲਪਮੈਂਟ ਹੋਵੇ ਸਾਡੇ ਦੇਖੋ ਇਹ ਮੁੱਦਾ ਮੇਰੇ ਧਿਆਨ ਵਿੱਚ ਆਇਆ ਸੀਗਾ ਬਟ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹਾਂਗਾ ਕਿ ਇਹ ਜੋ ਵੀ ਹੈ ਬੋਲੀ ਵਾਲਾ ਸਿਸਟਮ ਹੈ ਟੋਟਲੀ ਇਲਲੀਗਲ ਹੈ ਇਸ ਨੂੰ ਕੋਈ ਵੀ ਪ੍ਰਸ਼ਾਸਨ ਦਾ ਕਾਨੂੰਨ ਮਾਨਤਾ ਨਹੀਂ ਦੇ ਸਕਦਾ ਸਰ ਸੰਮਤੀ ਨਾਲ ਚੋਣ ਹੋਣਾ ਵਿਦਾਊਟ ਐਨੀ ਕਨਸੀਡਰੇਸ਼ਨ ਇੱਕ ਅੱਛੀ ਗੱਲ ਹੈ ਜਿਹਦੇ ਬਾਰੇ ਸਰਕਾਰ ਵੀ ਉਹਨਾਂ ਪੰਚਾਇਤਾਂ ਨੂੰ ਨਾਮ ਦਿੰਦੀ ਹੈ ਤੇ ਕਹਿੰਦੀ ਹੈ ਵੀ ਅਸੀਂ ਉੱਥੇ ਡਿਵੈਲਪਮੈਂਟ ਨੂੰ ਕੰਸੋ ਦਮਾ ਇੱਕ ਡੈਮੋਕ੍ਰੈਟਿਕ ਵੇ ਹੈ ਕਿ ਉਹ ਆਪਣੀ ਸਵੈ ਸੰਪਤੀ ਨਾਲ ਕੋਈ ਆਪਣੇ ਗਮੈਂਦਾ ਚੁਣਨ ਸਰਪੰਚ ਦੀ ਬਟ ਵਿਦਾਊਟ ਐਨੀ ਕੰਸਿਡਰੇਸ਼ਨ ਬਟ ਜਿਹੜੀ ਇਹ ਮੁੱਲੀ ਲਾ ਕੇ ਦੀ ਗੱਲ ਤੇ ਆਣਾ ਜੀ ਵੀ ਜਿਹੜੇ ਵੀ ਚਾਹਵਾਨ ਨੂੰ ਦੱਸੋ ਕਿਹੜਾ ਪਿੰਡ ਨੂੰ ਵੱਧ ਦੇਵੇਗਾ ਇਹ ਕੋਈ ਲੀਗਲ ਤਰੀਕਾ ਨਹੀਂ ਹੈਗਾ ਇਹਦੇ ਲਈ ਮਨੇ ਐਸਡੀਐਮ ਤੇ ਐਸਡੀਐਮ ਨੂੰ ਅਰਜ਼ੀ ਦਿੱਤੀ ਹੈ ਕਿ ਇਹ ਦੀ ਪੜਤਾਲ ਕਰਨ ਕਿ ਜੇ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਕੋਈ ਕਾਰਜ ਨਾ ਪਹੁੰਚ ਜਾਊਗਾ ਤਾਂ ਉਹਦੇ ਕੋਈ ਕੰਪੀਟੀਸ਼ਨ ਨਹੀਂ ਹੋਇਆ ਤਾਂ ਹੁਣ ਸਾਡੇ ਕੋਲ ਐਵਿਡੈਂਸ ਹੈ ਕਿ ਜਦ ਅਸੀਂ ਜੋ ਵੀ ਲਾਗ ਪੋਲ ਤੇ ਐਕਸ਼ਨ ਹੁੰਦਾ ਉਹਦਾ ਉਲਮਾ ਹੈ। ਬਈ ਪੁਲਿਸ ਸਰ ਕੀ ਕਾਰਵਾਈ ਕੀਤੀ ਨਹੀਂ ਤੁਹਾਡੇ ਬਲੂਕ ਕੋਦੇ ਬਦਲ ਸਕਦਾ। ਦੇਖੋ ਇਹ ਮੁੱਦਾ ਮੇਰੇ ਧਿਆਨ ਵਿੱਚ ਆਇਆ ਸੀਗਾ। ਬਟ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹਾਂਗਾ ਕਿ ਇਹ ਜੋ ਵੀ ਹੈ ਬੋਲੀ ਵਾਲਾ ਸਿਸਟਮ ਹੈ ਟੋਟਲੀ ਇਲਲੀਗਲ ਹੈ। ਇਸ ਨੂੰ ਕੋਈ ਵੀ ਪ੍ਰਸ਼ਾਸਨ ਦਾ ਕਾਨੂੰਨ ਮਾਨਤਾ ਨਹੀਂ ਦੇ ਸਕਦਾ। ਸਰਬਸੰਮਤੀ ਨਾਲ ਚੋਣ ਹੋਣਾ विदाउट एनी कंसीडरेशन एक कच्ची ਗੱਲ ਹੈ ਜਿਹਦੇ ਬਾਰੇ ਸਰਕਾਰ ਵੀ ਉਹਨਾਂ ਪੰਚਾਇਤਾਂ ਨੂੰ ਨਾਮ ਦਿੰਦੀ ਹੈ ਤੇ ਕਹਿੰਦੀ ਹੈ ਵੀ ਅਸੀਂ ਉੱਥੇ ਡਵੈਲਪਮੈਂਟ ਨੂੰ ਕੰਸਟਰਮੈਂਟ ਇਹ ਇੱਕ ਡੈਮੋਕ੍ਰੈਟਿਕ ਵੇ ਹੈ ਕਿ ਉਹ ਆਪਣੀ ਸਵੈ ਸੰਪਤੀ ਨਾਲ ਕੋਈ ਆਪਣੇ ਦਮੰਦਾ ਚੁਣਨ ਸਰਪੰਚ ਦੀ ਬਟ ਵਿਦਾਊਟ ਐਨੀ ਕੰਸੀਡਰੇਸ਼ਨ ਬਟ ਜੇ ਜੇ ਬੋਲੀ ਲਾ ਕੇ ਦੀ ਗੱਲ ਧਿਆਨ ਆ ਜੀ ਆ ਵੀ ਜਿਹੜੇ ਵੀ ਚਾਹਵਾਨ ਨੂੰ ਦੱਸੋ ਕਿਹੜਾ ਪਿੰਡ ਨੂੰ ਵੱਧ ਦੇਵੇਗਾ ਇਹ ਕੋਈ ਲੀਗਲ ਤਰੀਕਾ ਨਹੀਂ ਹੈਗਾ ਇਹ ਲਈ ਮਨੇ USDC D A SDM ਖਰੀਦ ਕੀਤੀ ਹੈ ਇਹਦੀ ਬਰਤਾਲ ਕਰਨ ਤੇ ਜੇ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਕੋਈ ਕਾਗਜ਼ ਨਾ ਰਹਿ ਜਾਊਗਾ ਤਾਂ ਉਹਦੀ ਕੋਈ ਕੰਪੀਟੀਸ਼ਨ ਨਹੀਂ ਹੋਇਆ ਤਾਂ ਹੁਣ ਸਾਡੇ ਕੋਲ ਐਵਿਡੈਂਸ ਹੈ ਜਿਹਦੇ ਅਸੀਂ ਜੋ ਵੀ ਲਾਗ ਪੁਲ ਤੇ ਐਕਸ਼ਨ ਹੁੰਦਾ ਉਹਦਾ ਉਲਮਾ ਹੈ ਕੋਲ ਸੇ ਸਰ ਕੀ ਕਾਰਵਾਈ ਕੀਤੀ ਨਹੀਂ ਤੁਹਾਡੇ ਵੱਲੋਂ ਉਹਦੇ ਬਾਰੇ ਦੇਖੋ ਇਹ ਮੁੱਦਾ ਮੇਰੇ ਧਿਆਨ ਵਿੱਚ ਆਇਆ ਸੀਗਾ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹਾਂਗਾ ਕਿ ਇਹ ਜੋ ਵੀ ਹੈ ਬੋਲੀ ਵਾਲਾ ਸਿਸਟਮ ਹੈ ਟੋਟਲੀ ਇਲਲੀਗਲ ਹੈ ਇਸ ਨੂੰ ਕੋਈ ਵੀ ਪ੍ਰਸ਼ਾਸਨ ਦਾ ਕੰਮਬਾਬਤਾ ਨਹੀਂ ਦੇ ਸਕਦਾ ਸਰਬਸੰਮਤੀ ਨਾਲ ਚੋਣ ਹੋਣਾ ਵਿਦਾਊਟ ਐਨੀ ਕਨਸੀਡਰੇਸ਼ਨ ਇੱਕ ਅੱਛੀ ਗੱਲ ਹੈ ਜਿਹਦੇ ਬਾਰੇ ਸਰਕਾਰ ਵੀ ਉਹਨਾਂ ਪੰਚਾਇਤਾਂ ਨੂੰ ਨਾਮ ਦਿੰਦੀ ਹੈ ਤੇ ਕਹਿੰਦੀ ਹੈ ਵੀ ਅਸੀਂ ਉੱਥੇ ਡਿਵੈਲਪਮੈਂਟ ਨੂੰ ਕੰਸਟ੍ਰਕਟ ਕਰਾਂਗੇ ਇਹ ਇੱਕ ਡੈਮੋਕਰੈਟਿਕ ਵੇ ਹੈ ਕਿ ਉਹ ਆਪਣੀ ਸਵੈ ਸੰਪਤੀ ਨਾਲ ਕੋਈ ਆਪਣੇ ਦੋਮੈਂਦਾ ਚੁਣਨ ਸਰਪੰਚੀ ਬਟ ਵਿਦਾਊਟ ਐਨੀ ਕੰਸਿਡਰੇਸ਼ਨ ਬਟ ਜੇ ਇਹ ਬੋਲੀ ਲਾ ਕੇ ਦੀ ਗੱਲ ਤੇ ਆਣਾ ਹੀ ਆ ਵੀ ਜਿਹੜੇ ਵੀ ਚਾਹਵਨ ਨੂੰ ਦੱਸੋ ਕਿਹੜਾ ਪਿੰਡ ਨੂੰ ਵੱਧ ਦਵੇਗਾ ਇਹ ਕੋਈ ਲੀਗਲ ਤਰੀਕਾ ਨਹੀਂ ਹੈਗਾ ਇਹਦੇ ਲਈ ਮੈਨੇ RCD ਤੇ SDM ਨੂੰ ਅਰਜ਼ੀ ਕੀਤੀ ਹੈ ਜੀ ਇਹਦੇ ਉੱਪਰ ਤਾਲ ਕਰਨ ਤੇ ਜੇ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਕੋਈ ਕਾਰਜ ਨਹੀਂ ਹੋ ਰਹਿ ਜਾਊਗਾ ਤਾਂ ਉਹਦੇ ਕੋਈ ਕੰਪੀਟੀਸ਼ਨ ਨਹੀਂ ਹੋਇਆ ਤਾਂ ਹੁਣ ਸਾਡੇ ਕੋਲ ਐਵਿਡੈਂਸ ਹੈ però si jo m'hi lavo pel que hi ha aixina va, on ja